ਆਪਾਂ ਨੂੰ ਰਾਹ ਦੇ ਵਿੱਚ ਮਿਲੇ ਵੀਰ ਜਿਨ੍ਹਾਂ ਦਾ ਬਲੈਕ ਐਂਡ ਵਾਈਟ ਦਾ ਠੇਕਾ ਆ। ਆਪਾਂ ਪਹੁੰਚੇ ਆ ਮਸਤੂਆਣਾ ਸਾਹਿਬ ਤੇ ਬਾਬਾ ਜੀ ਜਿਨ੍ਹਾਂ ਨੇ ਸਾਨੂੰ ਰਹਿਣ ਦੀ ਜਗ੍ਹਾ। ਤੁਸੀਂ ਵੀ ਆਪਣੀ ਜਵਾਨੀ ਦੇ ਵਿੱਚ ਤੇ ਦਿਨਾਂ ਦੇ ਵਿੱਚ ਤੇ ਪੂਰੀ ਜ਼ਿੰਦਗੀ 'ਚ ਸਾਈਕਲ ਬਥੇਰਾ ਚਲਾਇਆ ਹੋਣਾ ਕਿ ਨਹੀਂ?
ਹਾਂਜੀ ਹਾਂ।
ਚੱਲ ਇਹ ਖਾ ਖਾ ਤਾਂ ਲਿਆ ਕਰ।
ਆਪਾਂ ਪਹੁੰਚ ਗਏ ਪਿੰਡ ਵੱਡ ਰੁੱਖਾਂ। ਕੋਕੋ ਨੂੰ ਲੰਗਰ ਦਾ ਨਾ ਸਾਦਾ ਪ੍ਰਸ਼ਾਦਾ ਦਿੱਤਾ, ਸਿਰਫ ਦਹੀਂ ਦੇਣਾ ਸੀਗਾ ਇਹਨੂੰ ਨਾਲ। ਦਹੀਂ ਹੁਣ ਲੈ ਕੇ ਨਾ ਆਪਾਂ ਕਿਤੋਂ ਦਹੀਂ ਲੈ ਕੇ ਇਹਨੂੰ ਆਪਾਂ ਦਹੀਂ ਦਿੰਦੇ ਆ ਥੋੜਾ ਜਿਹਾ। ਕੱਲੀ ਰੁੱਖੀ ਰੋਟੀ ਚੰਗੀ ਨਹੀਂ ਲੱਗਦੀ।
ਮਿਲਿਆ ਨਹੀਂ?
ਉਧਰੋਂ ਕਹਿੰਦੇ ਮਿਲੂਗਾ, ਉਧਰ ਚੱਲ।
ਤੇਰਾ ਪਤਾ ਪੁਲ ਤੇ ਚੱਲ ਜਾਣਾ।
ਇਧਰੋਂ ਆਹ ਵਾਲੀ ਦੁਕਾਨਾਂ ਤੋਂ। ਵੇਰਕਾ ਵਾਲੇ ਆਪਾਂ ਲੈ ਲਿਆ ਦਹੀਂ ਕੋਕੋ ਵਾਸਤੇ। ਹੁਣ ਚੱਲਦੇ ਆਪਾਂ ਅੱਗੇ। ਆ ਪੁੱਲ ਪਾਰ ਕਰਦਾ। ਗੇਰਾਂ ਵਾਲੇ ਸਾਈਕਲ ਦਾ ਇਹ ਫਾਇਦਾ ਕਿ ਪੁੱਲ ਪੱਲ ਤੇ ਚੜਨ ਲੱਗੇ ਕੋਈ ਦਿੱਕਤ ਆਂਦੀ ਨਹੀਂ ਜ਼ਿਆਦਾ, ਫਾਇਦਾ ਰਹਿ ਜਾਂਦਾ ਇਹਨਾਂ ਦਾ। ਅਸੀਂ ਤਾਂ ਗੇਰਾਂ ਵਾਲੇ ਸਾਈਕਲ ਤੇ ਜਾ ਰਹੇ ਹਾਂ ਨਾ। ਉਹ ਸਾਹਮਣੇ ਦੇਖੋ, ਉਹ ਬਾਬਾ ਜੀ, ਉਹ ਲੇਡੀ ਸਾਈਕਲ ਹੀਰੋ ਜੱਟ ਨਾਲ ਆ ਪੁੱਲ ਚੜ੍ਹੇ ਪੂਰਾ। ਤਾਂ ਹੀ ਤਾਂ ਗੁਰਦਾਸ ਮਾਨ ਸਾਹਿਬ ਨੇ ਕਿਹਾ ਕਿ ਬਾਬੇ ਭੰਗੜਾ ਪਾਉਂਦੇ ਨੇ। ਅਸੀਂ ਚੜਾਵਾਂਗੇ ਸਾਈਕਲ। ਮੇਰੇ ਮੂਹਰੇ ਮੂਹਰੇ ਬਾਬਾ ਆਇਆ ਇਹ ਪੁੱਲ ਚੜ੍ਹ ਕੇ ਸਿੰਗਲ ਗਰਾਰੀ ਸਾਈਕਲ ਤੋਂ। ਸ਼ਾਬਾਸ਼ ਜੀ, ਸ਼ਾਬਾਸ਼। ਆਪਾਂ ਨੂੰ ਰਾਹ ਦੇ ਵਿੱਚ ਮਿਲੇ ਵੀਰ ਜਿਨ੍ਹਾਂ ਦਾ ਬਲੈਕ ਐਂਡ ਵਾਈਟ ਦਾ ਠੇਕਾ ਆ ਤੇ ਕਹਿੰਦੇ ਵੀ ਜੇ ਕੋਈ ਸੇਵਾ ਪਾਣੀ ਦੱਸੋ ਤਾਂ ਕੀ ਕਰ ਸਕਦੇ ਇੱਥੇ ਤਾਂ। ਚਲੋ ਵੀਰਾਂ ਨੇ ਪਾਣੀ ਦੀ ਸੇਵਾ ਕੀਤੀ, ਮਿਨਰਲ ਵਾਟਰ ਦਿੱਤੀ, ਬਹੁਤ ਬਹੁਤ ਮਿਹਰਬਾਨੀ ਵੀਰੇ। ਕੀ ਨਾਮ ਵੀਰੇ ਤੁਹਾਡਾ?
ਸਾਹਿਲ ਵੀਰੇ।
ਤੁਹਾਡਾ ਵੀਰੇ?
ਮੋਨੂ।
ਸਾਹਿਲ ਵੀਰੇ ਮੋਨੂ ਦਾ ਬਹੁਤ ਬਹੁਤ ਧੰਨਵਾਦ। ਦਹੀਂ ਜਿਹੜਾ ਲਿਆ ਸੀਗਾ ਇਹਨੂੰ ਆਪਾਂ ਪਾ ਰਹੇ ਹਾਂ ਹੁਣ। ਰੱਜ ਕੇ ਖਾਣੀ ਪੁੱਤ। ਇਹ ਸਾਰਾ ਪਾਤਾ ਇਹਨੂੰ। ਕਿੱਧਰ ਵੀ ਥੋੜਾ ਟਾਈਮ ਰੁਕਦੇ ਆਪਾਂ ਇੱਥੇ। ਥੱਲੋਂ ਵੀ ਰੋਡ ਕਿੰਨਾ ਚੱਲਦਾ ਹੈ, ਬ੍ਰਿਜ ਦੇ ਉੱਤੋਂ ਤਾਂ ਚੱਲਦਾ ਹੀ ਚੱਲਦਾ, ਥੱਲੋਂ ਵੀ ਕਿੰਨਾ ਚੱਲਦਾ ਹੈ। ਕਿੰਨੂ ਖਾਂਦੇ ਆ, ਕਿੰਨੂ ਕਿੰਨੂ ਬਹੁਤ ਖਾਂਦੀ ਤੂੰ।
ਸਰਦੀਆਂ ਦਾ ਰਾਜਾ ਆ ਇਹ। ਚੱਲ ਇਹ ਖਾ ਖਾ ਤਾਂ ਲਿਆ ਕਰ।
ਚੱਬ ਤਾਂ ਲਿਆ ਕਰ ਚੀਜ਼।
ਸਿੱਧੀ ਅੰਦਰ।
ਡੰਗਰ ਕੁੱਤਾ ਹੈ ਵੀ। ਆਹ ਕੀ ਚੀਜ਼ ਆ ਰਹੀ ਆ? ਉਹ ਟੈਕਨੋਲੋਜੀਆਂ ਅਲੱਗ-ਅਲੱਗ ਖੇਤੀ ਵਿਭਾਗ ਦੇ ਵਿੱਚ। ਉਹ ਜਦੋਂ ਸਾਹਮਣੇ ਆਇਆ ਨਾ, ਸਾਨੂੰ ਲੱਗਿਆ ਵੀ ਆਹ ਕੀ ਮਕੌੜਾ ਜਿਹਾ ਆ ਰਿਹਾ, ਪਤਲੇ ਪਤਲੇ ਟਾਇਰਾਂ ਵਾਲਾ, ਲੱਤਾਂ ਲੰਮੀਆਂ ਲੱਗ ਰਹੀ ਸੀ ਇਹਦੀਆਂ। ਘੈਂਟ ਚੀਜ਼ ਸੀਗੀ ਖੇਤੀ।
ਜਿਹੜਾ ਖੇਤੀ ਖੇਤਰ ਹੈ ਨਾ, ਉਹਦੇ 'ਚ ਚੀਜ਼ਾਂ ਬੜੀ ਵਧੀਆ ਇਜਾਦ ਹੋ ਰਹੀਆਂ ਨੇ ਹੁਣ, ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਰੀਆਂ, ਬਹੁਤ ਵਧੀਆ। ਆਪਾਂ ਪਹੁੰਚ ਗਏ ਪਿੰਡ ਵੱਡ ਰੁੱਖਾਂ, ਵੱਡ ਰੁੱਖਾਂ ਪਿੰਡ, ਕਿਆ ਬਾਤ ਹੈ। ਆਪਾਂ ਜਾਣਾ ਗੁਰਦੁਆਰਾ ਮਸਤੂਆਣਾ ਸਾਹਿਬ। ਬਰਨਾਲਾ ਅੱਗੇ 33 ਕਿਲੋਮੀਟਰ, ਬਠਿੰਡਾ 82, ਮਲੋਟ 136, ਫਾਜ਼ਿਲਕਾ 187। ਆਪਣੀ ਮੰਜ਼ਿਲ ਰਹਿ ਗਈ 5 ਕਿਲੋਮੀਟਰ। ਅੱਜ ਇੰਨਾ ਕੋਈ ਰਾਈਡ ਕਰਾਂਗੇ।
ਆ ਜਾਣੇ
ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ ਪਹੁੰਚ ਗਏ ਆ। ਇੱਧਰੋਂ ਜਾਣਾ, ਡਿਵਾਈਡਰ ਦੇਣਾ ਚਾਹੀਦਾ ਯਾਰ ਇੱਥੇ ਕੋਈ। ਉਹ ਅੱਗੇ ਆ ਡਿਵਾਈਡਰ 3 ਕਿਲੋਮੀਟਰ ਅੱਗੇ, ਇਸ ਕਰਕੇ ਸਾਈਕਲ ਆਪਾਂ ਇੱਥੋਂ ਲੰਘਾਵਾਂਗੇ।
ਕਿਲੋਮੀਟਰ ਅੱਗੇ।
ਥੋੜਾ ਧਿਆਨ ਨਾਲ ਲੰਘਾਈ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਸਿੱਧਾ ਕਰ ਲਾ, ਮੈਂ ਚੱਕ ਦੇਣਾ ਬਾਅਦ ਚੋਂ। ਹਾਂ, ਇੱਧਰ ਰੱਖ ਲੈ, ਧਿਆਨ ਨਾਲ ਵੀਰੋ। ਹੈਂ ਕੀ
ਹਾਂਜੀ, ਧਿਆਨ ਨਾਲ ਬਹੁਤ। ਆਇਰਨ ਮੈਨ ਆਏ, ਆਇਰਨ ਮੈਨ।
ਆ ਪਹੁੰਚ ਗਏ ਆ ਮਸਤੂਆਣਾ ਸਾਹਿਬ। ਧੰਨ ਧੰਨ ਬਾਬਾ ਅਤਰ singh ਜੀ ਮਹਾਰਾਜ ਮਸਤੂਆਣਾ ਸਾਹਿਬ ਜੀ ਆਇਆਂ ਨੂੰ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ। ਪਰਮੇਸ਼ਰ ਦਵਾਰ ਤੋਂ ਆਏ, ਮਸਤੂਆਣਾ ਸਾਹਿਬ ਪਹੁੰਚੇ। ਬਾਬਾ ਅਤਰ singh ਜੀ ਮਸਤੂਆਣੇ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਚੱਲ ਰਿਹਾ, ਇਸ ਕਰਕੇ ਉੱਥੇ ਜਿਹੜਾ ਸਟੇ ਆ, ਮਤਲਬ ਸਰਾਂ ਦੇ ਵਿੱਚ ਰਹਿਣਾ ਹਜੇ ਹੋ ਨਹੀਂ ਸਕਦਾ, ਇਸ ਕਰਕੇ ਉਹਨਾਂ ਨੇ ਇੱਧਰ ਨਾਲ ਹੀ ਭੇਜਤਾ ਨੇੜੇ ਹੀ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ ਮਸਤੂਆਣਾ ਸਾਹਿਬ। ਇਹ ਕਿੰਨਾ ਸੋਹਣਾ ਸਰੋਵਰ ਗੁਰਦੁਆਰਾ ਸਾਹਿਬ ਹੈ। ਗੁਰੂ ਕਾ ਲੰਗਰ ਇੱਥੇ ਪੁੱਛਦੇ ਆ, ਮਿਲ ਜੂਗਾ ਆਪਾਂ ਨੂੰ ਸਰਾਂ ਕਿ ਨਹੀਂ। ਕਿੰਨਾ ਸੋਹਣਾ ਗਰਾਊਂਡ ਆ ਉਹ, ਪਲੇ ਗਰਾਊਂਡ। ਮਾਤਾ ਭੋਲੀ ਕੌਰ ਵੀ ਹੈ ਨਹੀਂ ਸਟੇ ਉੱਥੇ, ਸਰਾਂ ਹੈਗੀ ਸੀ ਕਿ ਨਹੀਂ ਹੈਗੀ ਸੀ? ਹੁਣ ਉਹਨਾਂ ਨੇ ਭੇਜਿਆ ਆਪਾਂ ਨੂੰ ਗੁਰਦੁਆਰਾ ਅੰਗੀਠਾ ਸਾਹਿਬ। ਗੁਰੂ ਕਾ ਲੰਗਰ ਪਿੰਡ ਦੁੱਗਾ। ਫੇਰ ਕੀ ਟੈਂਟ ਲਾ ਲਾਂਗੇ। Akal College of Education, Gurdwara Sahib Akal Bunga, Sant Atar Singh Gurmat College. ਚਲੋ ਜੀ ਅੱਗੇ ਚੱਲਦੇ ਹਾਂ। ਪਹੁੰਚ ਗਏ ਆਪਾਂ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ। ਇੱਥੇ ਚੱਲਦੇ ਹਾਂ ਹੁਣ।
ਆਪਾਂ ਪਹੁੰਚੇ ਹਾਂ ਮਸਤੂਆਣਾ ਸਾਹਿਬ ਤੇ ਬਾਬਾ ਜੀ ਜਿਨ੍ਹਾਂ ਨੇ ਸਾਨੂੰ ਰਹਿਣ ਦੀ ਜਗ੍ਹਾ ਦਿੱਤੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬਾਬਾ ਜੀ। ਅਸੀਂ Punjab ਟੂਰ 'ਤੇ ਚੱਲੇ ਹੋਏ ਹਾਂ ਸਾਈਕਲਾਂ 'ਤੇ, ਅਤੇ ਸਾਡਾ ਜਿਹੜਾ ਮੇਨ ਮਕਸਦ ਹੈ ਦੱਸਣਾ YouTube ਅਤੇ Facebook ਦੇ ਮਾਧਿਅਮ ਤੋਂ ਕਿ ਭਾਈ cycling ਕਰੋ ਅਤੇ ਸਿਹਤ ਨੂੰ ਸਰੀਰ ਨੂੰ ਰੱਖੋ ਤਕੜਾ। ਤੁਸੀਂ ਵੀ ਆਪਣੀ ਜਵਾਨੀ ਦੇ ਵਿੱਚ ਅਤੇ ਦਿਨਾਂ ਦੇ ਵਿੱਚ ਅਤੇ ਪੂਰੀ ਜ਼ਿੰਦਗੀ 'ਚ ਸਾਈਕਲ ਬਥੇਰਾ ਚਲਾਇਆ ਹੋਣਾ ਕਿ ਨਹੀਂ?
ਹਾਂਜੀ ਹਾਂ।
<laughs> ਪੱਠੇ ਵੀ ਬਹੁਤ ਮਿਹਨਤ ਕੀਤੀ ਹੈ ਨਾ ਜੀ। ਬਸ ਅਸੀਂ ਸਾਡੀ ਵਾਰ 'ਚ ਮੋਟਰਸਾਈਕਲ ਗੱਡੀਆਂ ਆ ਗਈਆਂ ਅਤੇ ਅਸੀਂ ਵੀ ਚੱਕਿਆ ਹੁਣ ਸਾਈਕਲ ਅਤੇ ਦੇਖੀਏ ਚਲਾ ਕੇ ਸਾਡੇ ਬਾਪੂ ਨੇ ਜਿੰਨਾ ਚਲਾਇਆ ਅਸੀਂ ਚਲਾ ਸਕਦੇ ਹਾਂ ਕਿ ਨਹੀਂ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਆਪਣਾ ਰੂਮ ਮਤਲਬ ਸਰਾਂ ਹੈਗੀ ਆ 62 ਨੰਬਰ। ਆਹ ਹੈਗਾ 61 ਅਤੇ ਬੜਾ ਸੋਹਣਾ ਯਾਰ, ਸ਼ਾਂਤੀ ਨਾਲ ਲਬਰੇਜ਼ ਏਰੀਆ। ਅਗਲਾ 62 ਹੈ ਨਾ, ਅੰਦਰ ਹੀ ਵੜ ਜਾਣੇ ਆਪਣੇ ਸਾਈਕਲ ਸੁਕਲ।
61 ਤੋਂ ਬਾਅਦ 62 ਹੀ ਆਉਂਦਾ, ਮੈਂ ਇੱਦਾਂ ਪੜ੍ਹਿਆ ਸੀਗਾ ਛੋਟੀ ਹੁੰਦੀ ਨੂੰ।
61 ਤੋਂ ਬਾਅਦ 62 ਹੀ ਆਉਂਦਾ,
ਹਾਂ, ਇੱਦਾਂ ਪੜ੍ਹਿਆ ਸੀਗਾ ਮੈਂ।
ਮੈਨੂੰ ਨਹੀਂ ਸੀ ਪਤਾ।
ਬੋਲੋ।
ਫੜ ਚਾਬੀ। ਬਾਬਾ ਜੀ ਕਹਿੰਦੇ ਸਾਈਕਲ ਅੰਦਰ ਵਾੜ ਲਿਓ, ਸੇਫ ਰਵਾਂਗੇ, ਹੋਰ ਕੀ।
ਇੰਨੀ ਵਾਰੀ ਦੱਸਤਾ ਨਾ ਅੱਗੋਂ ਕੋਈ ਤੇ ਉਹ ਜਿਹੜਾ ਦੇਖ ਰਿਹਾ ਹੋਣਾ ਉਹ ਵੀ ਤੁਹਾਨੂੰ ਚੁੱਪ ਕਰਾਏਗਾ ਵੀ ਹਾਂ ਹਾਂ ਸਾਨੂੰ ਪਤਾ ਲੱਗ ਗਿਆ।
ਕੀ
ਵੀ ਸਾਈਕਲ ਅੰਦਰ ਵਾੜਨ ਦੀ। ਬੜਾ ਖਤਰਨਾਕ ਕਮਰਾ ਆ, ਪੂਰਾ ਜ਼ੋਰ ਲੱਗ ਗਿਆ ਮੇਰਾ।
ਕਿਆ ਬਾਤ ਹੈ,
ਅੱਛਾ, ਸਾਈਕਲ ਇੱਥੇ ਲਾ ਦਿੰਦੇ ਆ ਮੈਂ ਤਾਂ।
ਵਾਹ ਜੀ। ਸਾਈਕਲ ਲੱਗ ਜਾਣਗੇ ਇੱਥੇ, ਕਮਰੇ ਹੀ ਕਮਰੇ ਆ, ਡਬਲ ਡਬਲ ਬੈੱਡ ਨੇ ਸਾਰੇ, 2 4 6 8, ਥੱਲੇ 10 12 ਜਾਣੇ ਆਰਾਮ ਨਾਲ ਸੰਗਤ ਪੈ ਸਕਦੀ।
ਬਾਥਰੂਮ ਵੀ ਹੈਗਾ ਵਿੱਚ ਮੈਨੂੰ ਲੱਗਦਾ। ਮੇਰਾ ਇੱਧਰ ਵੀ ਅੱਗੇ
ਵਾਸ਼ਰੂਮ ਵੀ ਨਾਲ ਹੀ ਆ। ਕਿਆ ਬਾਤ ਆ, ਬੱਲੇ ਬੱਲੇ ਹੋ ਗਈ, ਬੱਲੇ ਬੱਲੇ।
2 ਦਿਨ ਹੀ ਰਹਿ ਲਈ ਇੱਥੇ।
ਰਹਿ ਸਕਦੇ ਆ।
ਕੱਪੜੇ ਧੋਈਏ, ਉਹ ਦੋ ਬਾਥਰੂਮ।
ਹਾਂ, ਇੱਕ ਨਹਾਉਣ ਵਾਲਾ, ਇੱਕ ਤਾਂ ਆਪਣਾ ਧੋਣ ਵਾਲਾ। ਇਹ ਨਹਾਉਣ ਵਾਲਾ ਅਤੇ ਆਹ ਧੋਣ ਵਾਲਾ। ਹੁਣ ਹਿਸਾਬ ਲਾ ਲਓ ਧੋਣਾ ਕੀ ਆ।
ਚਲੋ ਉਹਨੇ ਤਾਂ ਆਪਣਾ ਕੰਮ ਕਰ ਦੇਣਾ, ਆਂਦੀ ਨੇ ਕਰਨ ਲੱਗੀ ਆ, ਉਹ ਚੱਕਦੇ ਹੁਣ ਬਾਅਦ ਚੋਂ। ਲੈ
ਆਹੀ ਕੰਮ ਰਹਿ ਗਿਆ, ਇਹਨੂੰ ਖਵਾਈ ਜਾਓ ਅਤੇ ਇਹਦੀ ਚੱਕੀ ਜਾਓ।
ਹਾਏ, ਇਹ ਕਿਵੇਂ ਕਰਨੀ ਆ ਫਿਰ? ਮੈਂ ਪੋਤੀ ਆਉਂਦੀ ਆ ਮੈਨੂੰ ਵੀ।
ਚੱਲਦਾ ਗੀਜ਼ਰ,
ਗੀਜ਼ਰ ਵੀ ਚੱਲ ਰਿਹਾ ਯਾਰ।
ਕਿਆ ਬਾਤ ਹੈ,
ਅੱਜ ਦਾ ਮਤਲਬ ਦਿਨ ਬਣ ਗਿਆ ਆਪਣਾ।
ਬਹੁਤ ਵਧੀਆ।
ਜਦੋਂ ਤੂੰ ਪਾਣੀ
ਸਾਈਕਲ ਆਪਣੇ ਅੰਦਰ ਲੱਗ ਗਏ, ਰਜਾਈਆਂ ਰਜਾਈਆਂ ਦੇਖੋ ਇੱਥੇ, 3 ਰਜਾਈਆਂ ਲੈ ਕੇ ਸੌਂਗਾ ਅੱਜ ਮੈਂ। ਚੱਲ ਕੋਕੋ, ਠੀਕ ਹੈ ਜੀ, ਫਿਰ ਇਸ ਵਲੋਗ ਦਾ ਅੰਤ ਆਪਾਂ ਇੱਥੇ ਹੀ ਕਰਦੇ ਹਾਂ। ਤੇ ਜੇ ਕੋਈ ਵੀਡੀਓ ਦੇ ਵਿੱਚ ਕੁਝ ਵੀ ਚੰਗਾ ਲੱਗਿਆ ਹੋਇਆ ਤਾਂ ਲਾਈਕ ਕਰਕੇ ਜਾਇਓ, ਸਬਸਕ੍ਰਾਈਬ ਕਰਿਓ ਨਵੇਂ ਵੀਰ ਜਿਹੜੇ ਆਏ ਨੇ, ਸਪੋਰਟ ਕਰੋ Punjab ਦਾ ਸਫ਼ਰ, ਸਪੋਰਟ ਕਰੋ cycling ਨੂੰ, ਸਪੋਰਟ ਕਰੋ ਐਨੀਮਲ ਲਵ ਨੂੰ। ਠੀਕ ਹੈ ਜੀ, ਤੁਹਾਡੇ ਸਪੋਰਟ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਇਸ ਲਈ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੇਡਦੇ ਰਹੋ,
ਆਪਣੇ ਸੱਜਣ ਬੇਲੀਆਂ ਦੇ ਨਾਲ ਰਹੋ।
ਆਪਣੇ ਸੱਜਣ ਬੇਲੀਆਂ ਦੇ ਨਾਲ ਰਹੋ।
ਬਸ।
ਹੋਰ ਕੋਈ ਸੁਨੇਹਾ?
ਨਹੀਂ।
ਸਤਿ ਸ਼੍ਰੀ ਅਕਾਲ ਵੀ ਕਹਦੇ ਫਿਰ ਆ ਕੇ।
ਸਤਿ ਸ਼੍ਰੀ ਅਕਾਲ।
ਉਹ ਥੱਲੇ ਤੱਕ ਜਾ, ਸਤਿ ਸ਼੍ਰੀ ਅਕਾਲ ਕਹਿਣ।
ਯਾਰ ਵੜ ਜਾਂਦੀ ਆ। ਕੋਕੋ ਤੈਨੂੰ ਅਕਲ ਕਦੋਂ ਆਊਗੀ, ਮੈਨੂੰ ਦੱਸ ਦੇ।